ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਬਰਫ਼ ਜਿਹੜੀ ਆ ਬਹੁਤ ਜੋਰਾਂ ਸ਼ੋਰਾਂ ਤੇ ਪੈ ਰਹੀ ਆ, ਤੇ ਅਸੀਂ ਮੈਂ ਹੁਣੇ ਬਾਹਰ ਨਿਕਲਿਆ, ਨਾਲ ਦੇ ਭਰਾ ਦੋਵੇਂ ਪਹਿਲਾਂ ਨਿਕਲ ਗਏ, ਮੈਂ ਥੋੜਾ ਜਿਹਾ ਪੰਜ ਮਿੰਟ ਲੇਟ ਸੀਗਾ। ਤੇ ਪਿੱਛੇ ਦੇਖੋ, ਓ ਹੋ ਬਰਫ਼ ਹੀ ਬਰਫ਼। ਹੁਣ ਮੈਂ ਤੁਹਾਨੂੰ ਸਾਰਾ ਫਰੰਟ ਕੈਮਰੇ ਨਾਲ ਇੱਥੋਂ ਦਾ ਮਾਹੌਲ ਦਿਖਾਉਣਾ। ਬਹੁਤ ਅੱਤ ਬਰਫ਼ ਪਈ ਆ, ਬਹੁਤ ਜ਼ਿਆਦਾ। ਹੁਣ ਵੀ ਪੈ ਰਹੀ ਵੈਸੇ ਥੋੜੀ ਥੋੜੀ। ਆਹ ਚੈੱਕ ਕਰੋ ਕਿਆ ਮਾਹੌਲ ਆ, ਬਰਫ਼ ਪਈ ਜਾਂਦੀ ਆ, ਬਰੀਕ ਬਰੀਕ ਆ ਇਹ। ਪਹਿਲਾਂ ਵੈਸੇ ਕਾਫੀ ਸੰਘਣੀ ਬਰਫ਼ ਪਈ ਜਾਂਦੀ ਸੀ, ਸਨੋ ਕਾਫੀ ਸੀਗੀ, ਹੁਣ ਇਹ ਥੋੜੀ ਬਰੀਕ ਹੋ ਗਈ ਆ। ਇੱਥੇ ਦੇਖੋ ਪੈਦਲ ਆਪਣੇ ਬੰਦੇ ਉਹ ਸਾਹਮਣੇ ਹੀ ਖੜੇ, ਨੇੜੇ ਹੀ ਲੱਭ ਗਏ। ਓ ਹੋ ਹੋ, ਬਹੁਤ ਜ਼ਿਆਦਾ ਹਵਾ ਬਹੁਤ ਚੱਲ ਰਹੀ ਜਿਹੜੀ ਆ, ਮੈਨੂੰ ਧੱਕੇ ਹੀ ਮਾਰੀ ਜਾਂਦੀ ਹਵਾ। ਵਾਹਿਗੁਰੂ ਵਾਹਿਗੁਰੂ, ਬਹੁਤ ਜ਼ਿਆਦਾ ਬਰਫ਼ ਪਈ ਜਾਂਦੀ। ਓ ਵਾਹ ਵਾਹ ਵਾਹ, ਹਵਾ ਬਹੁਤ ਚੱਲ ਰਹੀ ਆ। ਉਹ ਬੰਦੇ ਸਾਡੇ ਤਿੰਨ ਹੋ ਗਏ ਇੱਕ ਦੀ ਜਗ੍ਹਾ ਤੇ। ਹਮ ਦੇਖੋ ਤੁਸੀਂ ਕਿਵੇਂ ਜੰਮਰ। ਅਸੀਂ ਚੱਲੇ ਆ ਕੱਲ ਵਾਲੀ ਜਗ੍ਹਾ ਤੇ, ਜਿੱਥੇ ਮਤਲਬ ਅਸੀਂ ਕੱਲ ਬੋਰਡ ਜੇ ਤੇ ਝੂਟੇ ਲਏ ਸੀਗੇ, ਤੇ ਅੱਜ ਦੇਖਦੇ ਆ ਨਵੀਂ ਲੋਕੇਸ਼ਨ ਤੇ ਜਾ ਸਕਦੇ ਆ ਜਿੱਥੇ ਇਸ ਤੋਂ ਵੀ ਜ਼ਿਆਦਾ ਵਧੀਆ ਹੋਵੇ। ਆਹ ਦੇਖੋ ਸਾਡੇ ਬੰਦੇ,
ਆ ਛਾਤਰੀ ਦੇ ਮੈਨੂੰ ਯਾਰ,
ਆਹ ਕੱਪ ਪਾਈ ਜਾਂਦੇ ਬੰਦੇ ਸਾਡੇ।
ਛਾਤਰੀ ਦੇ ਮੈਨੂੰ, ਛਾਤਰੀ ਛਾਤਰੀ ਦੇ ਦੇ।
ਹਾਂਜੀ, ਛਤਰੀ ਨਹੀਂ ਦੇਣੀ ਜਦ ਛ ਫੇਰ ਤਾਂ ਉਹੀ ਤਾਂ ਗੱਲ ਆ।
ਤੂੰ ਵਲੌਗ ਬਣਾ ਮੈਂ ਛਾਤਰੀ ਵੀਡੀਓ ਵਾਲੀ ਘੰਟਾ ਆਉਂਦੀ ਆ।
ਨਾ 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 ਨਾ
ਉੱਤੇ ਸੁਣਾਉਣੀ ਇੰਨੀ ਨਹੀਂ ਪੈਂਦੀ ਮਾੜਾ ਤੁਸੀਂ ਮਾੜਾ
ਨਾ ਬਈ ਨਾ, ਨਾ ਬਈ ਨਾ, ਜਮਾ ਹੀ ਨਹੀਂ।
ਲੋਕਾਂ ਦੇ ਉੱਤੇ ਆਪਣੀ ਉਹਦੇ ਕੋਲ ਆ ਤੁਹਾਡੇ ਨਾਲ ਦਾ ਬੰਦਾ ਪੁੱਠਾ ਜੁੜ ਗਿਆ ਕਰਕੇ ਲਗਾਤਾਰ
ਭੱਜ ਕੇ ਲੈ ਆਓ ਜਾ ਕੇ ਇੱਕ ਅੱਧੀ ਹੋਰ। ਹਾਏ, ਕਿਸੇ ਦੇ ਬੂਟ ਰਹਿ ਗਏ ਵਿੱਚ ਵਿਚਾਰੇ ਦੇ। ਯਾਰ ਬੂਟ ਪਰ ਆਏ ਕਿਵੇਂ ਰਹਿ ਸਕਦੇ ਆ? ਚਿੱਟੀ ਚਿੱਟੀ ਬਰਫ਼ ਪਈ ਆ, ਦੇਖੋ ਮਾਹੌਲ। ਓ ਮਾਈ ਗॉड, ਕੀ ਬਾਤ ਹੈ, ਅੱਤ ਗੱਲਬਾਤ ਹੈ, ਬਰਫ਼ ਪਈ ਜਾਂਦੀ ਆ। ਓ ਗਵਾਂਢੀਓ ਕਹਿੰਦਾ ਸਾਨੂੰ ਬਰਫ਼ ਨਹੀਂ ਸੀ ਨਾ ਦਿੰਦੇ। ਆਹ ਦੇਖੋ ਬਰਫ਼, ਬਰਫ਼ ਹੀ ਬਰਫ਼ ਆ।
ਆਹ ਦੇਖੋ ਪੰਜਾਬ ਦੇ ਗੱਭਰੂ ਇੱਥੇ ਬਰਫਾਂ ਦੇ ਵਿੱਚ ਕਿੰਨਾ ਸੰਘਰਸ਼ ਕਰਨਾ ਪੈਂਦਾ ਹੈਗਾ। ਦੇਖੋ ਬਰਫਾਂ ਦੇ ਵਿੱਚ
ਓ ਹੋ ਹੋ, ਉਹ ਯਾਰ ਆ ਗਲਵਜ਼ ਹੀ ਮੈਂ ਲੈ ਕੇ ਨਹੀਂ ਆਇਆ, ਭੁੱਲ ਗਿਆ, ਯਾਦ ਯਾਦ ਭੁੱਲ ਗਿਆ।
ਰੰਗਲੇ ਪੰਜਾਬ ਦੇ ਗੱਭਰੂ।
ਚੱਲ ਕੋਈ ਨਹੀਂ। ਓ ਹੋ ਹੋ,
ਆਹ ਜਿਹੜੀ ਬਰਫ਼ ਜੀ ਆ ਨਾ, ਇਹ ਇਹ ਵੀਹ ਤੀਹ ਲੱਖ ਲਵਾਉਂਦੀ ਹੈਗੀ ਮੇਰੇ ਸਾਲ ਦੀ।
ਹਾਂ ਇਹ ਇਹ ਇਹਨਾਂ ਦਾ ਹੀ ਤਾਂ ਪੰਗਾ ਵਾ, ਨਾਲੇ ਔਖੇ ਹੋਣਾ ਨਾਲੇ ਪੈਸੇ ਦੇ ਕੇ।
ਹਾਂ, ਆ ਬਰਫ਼ ਜੀ ਕਰਾਉਂਦੀ ਆ ਇਹ। ਮੈਂ ਤਾਂ ਕਹਿਣਾ ਵੀ ਪੰਜਾਬ 'ਚ ਪੈਣੀ ਚਾਹੀਦੀ ਥੋੜੀ ਬਹੁਤੀ ਕਿਤੇ ਨਾ ਕਿਤੇ।
ਪ੍ਰਦੀਪ ਤੇਰੇ
ਹਾਂ
ਯਾਰ।
ਟਰੱਕ ਵੇਖੋ ਯਾਰ, ਆਹ ਹਾ ਹਾ, ਬਰਫ਼ ਦੇ ਉੱਤੋਂ ਦੀ ਸਰਵਾਈਵ ਕਰਦੇ ਹੋਏ। ਓਹੋ, ਇੱਕ ਤਾਂ ਹੱਥ ਬੜੇ ਫਸਦੇ ਆ, ਕੈਮਰਾ ਹੀ ਹਿੱਲ ਜਾਂਦਾ ਹਵਾ ਚੱਲਦੀ ਕਰਕੇ ਨਾ। ਛਤਰੀ ਜੀ 'ਚ ਹਵਾ ਭਰ ਜਾਂਦੀ ਆ, ਉਹ ਫਿਰ ਧੱਕਾ ਮਾਰਦੀ ਆ ਮੈਨੂੰ, ਉਹ ਫੇਰ ਮਾਰਦੀ ਆ। ਚਲੋ ਵੀ ਅਸੀਂ ਹੁਣ ਰੋਡ ਕ੍ਰਾਸ ਕਰਾਂਗੇ। ਉਹ ਵਿਚਾਲੇ, ਅੱਛਾ ਉਹਨੇ ਲੈਫਟ ਮਾਰਨਾ। ਆਹ ਦੇਖੋ ਬਈ ਟਰਾਲਾ, ਆਹ ਟਰਾਲੇ ਤੇ ਚੜ੍ਹਦੇ ਆਪਣੇ ਬੰਦੇ, ਕਹਿੰਦੇ ਆਹ ਚਲਾਉਣਾ। ਉਹ ਮੈਂ ਰਹਿ ਗਿਆ ਬਈ ਓਏ, ਮੈਂ ਤਾਂ ਟਰਾਲੇ ਦੀ ਵੀਡੀਓ ਬਣਾਉਂਦਾ ਰਹਿ ਗਿਆ। ਡਿੱਗ ਨਾ ਜਾਵਾਂ ਬਸ। ਬਾਹਲਾ ਗੰਦਾ ਹੋਇਆ ਪਿਆ ਮੌਸਮ, ਗੱਚ ਗੱਚ ਹੋਇਆ ਪਿਆ ਕੰਮ। ਹੋ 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 ਹੋ। ਪਰ ਇਹ ਰਿਸਪੈਕਟ ਕਰਦੇ ਤੁਰਨ ਵਾਲੇ ਬੰਦੇ ਦੀ, ਜਦੋਂ ਤੱਕ ਤੁਰਨ ਵਾਲਾ ਬੰਦਾ ਲੰਘ ਨਹੀਂ ਜਾਂਦਾ ਉਦੋਂ ਤੱਕ ਇਹ ਗੱਡੀ ਨਹੀਂ ਚਲਾਉਂਦੇ। ਇਹ ਵਧੀਆ ਗੱਲ ਆ। ਆਹ ਲੈ ਬਈ ਆ ਗਏ ਚਿੱਟੀ ਚਿੱਟੀ ਸਨੋ ਤੇ। ਉਹ ਸਾਹਮਣੇ ਮਾਰਕੀਟ ਆ, ਪਰ ਸਾਰੀ ਭਰੀ ਪਈ ਆ ਹੁਣ ਇਸ ਮਾਰਕੀਟ 'ਚ। ਤੁਸੀਂ ਆਪ ਸੋਚੋ ਕੌਣ ਜਾਊ ਇਹਨਾਂ ਕੋਲੇ, ਹੈ? ਸਾਰਾ ਗੇਟ ਗੂਟ ਜਿਹਾ ਭਰਿਆ ਹੋਣਾ। ਆਹ ਦੇਖ ਲਓ, ਆਹ ਹੁਣ ਜਦੋਂ ਜ਼ੂਮ ਕਰਦੇ ਆ ਉਦੋਂ ਬਰਫ਼ ਪੂਰੀ ਪੈਂਦੀ ਦਿਖਦੀ ਆ, ਦੂਰੋਂ ਨਹੀਂ ਦਿਖਦੀ। ਇੱਥੇ ਫੋਟੋਆਂ ਖਿਚਾਉਣ ਦਾ ਸਹੀ। ਉਹ ਹਵਾ ਬਹੁਤ ਧੱਕੇ ਮਾਰਦੀ ਯਾਰ, ਬਹੁਤ ਹਿਲਾਉਂਦੀ ਹਵਾ। ਚਲੋ ਲਓ ਵੀ ਆਹ ਤੁਰੇ ਜਾਂਦੇ ਅਸੀਂ। ਆਹ ਲੋਕਾਂ ਦੀਆਂ ਗੱਡੀਆਂ ਖੜੀਆਂ ਨੇ, ਦੇਖੋ ਸਨੋ ਡਿੱਗੀ ਜਾਂਦੀ ਹੈ ਹਜੇ ਵੀ। ਕੰਮ ਵੀ ਐਂ ਚੱਲੀ ਜਾਂਦਾ, ਦੇਖੋ ਉਹ ਕੰਮ ਕਰੀ ਜਾਂਦੇ, ਸਨੋ ਹਟਾਈ ਜਾਂਦਾ ਵਿਚਾਰਾ।
ਕੱਲਾ ਕੱਲਾ ਆ ਬਾਈ ਸਿਆਣਾ ਗੱਲਾਂ।
ਕਿਹੜਾ?
ਕੱਲਾ ਆ ਬਾਈ ਸਿਆਣਾ, ਇਹਨੇ ਆਹ ਥਾਂ ਸਾਫ਼ ਕਰ ਦਿੱਤਾ। ਇਹ ਸਿਆਣਾ ਗੱਲਾਂ ਬਾਈ, ਬਾਕੀ ਸਭ ਸੁੱਤੇ ਪਏ ਨੇ।
ਹਾਂ, ਉਹ ਇਹਨੇ ਵੀ ਗੱਡੀ ਗੁੱਡੀ ਕੱਢਣੀ ਹੋਊਗੀ ਆਪਦੀ।
ਅੱਜ ਕੱਲ੍ਹ ਗੱਡੀ ਕੱਢਣੀ ਆ ਤਾਂ ਨਾ ਪੈਦਲ ਇਹਨਾਂ ਦਾ ਹੁੰਦਾ ਨਾ ਏਰੀਆ ਬਣਿਆ ਹੁੰਦਾ।
ਹਾਂ, ਇਹਨਾਂ ਨੇ ਹੀ ਹਟਾਉਣੀ ਹੁੰਦੀ ਆ ਆਪਦੇ ਘਰ।
Thank thank you, good job. ਹਾਂ, thank you, thank you, thank you so much. Good job, good job.
I try. Very heavy.
ਹਾਂ, ਹਾਂ,
Very heavy snow.
Very heavy snow ਯਾ ਬਾਈ ਹਟਾਈ ਜਾਂਦਾ ਆਪੇ।
ਵੈਰੀ ਵੈਰੀ ਸਨੋ ਆ।
ਆ ਦੇਖੋ ਚੱਕ ਚੱਕ ਇੱਥੇ ਰੱਖਦੇ ਭਰ ਕੇ। ਇਹਨਾਂ ਦੀ ਜ਼ਿੰਮੇਵਾਰੀ ਹੁੰਦੀ ਆ ਘਰ ਦੇ ਮੂਹਰੋਂ ਸਨੋ ਹਟਾਉਣਾ, ਜਿੰਨਾ ਜਿੰਨਾ ਇਹਨਾਂ ਦਾ ਏਰੀਆ ਆਹ। ਵਾਟ?
Forty-two years.
ਓ ਬਤਾਲੀ ਇਅਰਸ ਹੋ ਗਏ ਉਹਨੂੰ।
Okay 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 okay.
Okay, very nice. ਕਹਿੰਦਾ ਬਿਆਲੀ ਸਾਲ ਹੋ ਗਏ ਮੈਨੂੰ ਇੱਥੇ।
When I moved here, sister was here.
ਆਹ ਦੇਖੋ,
This wasn't here.
Thank you, nice to meet you. Thanks. It's snow day. ਇਹ ਸਨੋ ਡੇ ਹੋ ਗਿਆ ਬਈ। ਸਾਨੂੰ ਇੰਨੀ ਅੰਗਰੇਜ਼ੀ ਆਉਂਦੀ ਤਾਂ ਹੈ ਨਹੀਂ, ਪਰ ਫਿਰ ਵੀ ਟੱਕਰਾਂ ਮਾਰ ਲੈਂਦੇ ਅੰਗਰੇਜ਼ੀ ਨਾਲ। ਹੈਂ? ਨਹੀਂ ਬਈ, ਮੈਨੂੰ ਤਾਂ ਨਹੀਂ ਆਉਂਦੀ। ਮੈਨੂੰ ਸਮਝ ਜ਼ਰੂਰ ਆ ਜਾਂਦੀ ਹੈ ਵੀ ਆ ਜਿਵੇਂ ਉਹਨੇ ਇੱਕੋਦਮ ਕਿਹਾ ਸੀਗਾ ਵੀ ਮੈਨੂੰ ਬਿਆਲੀ ਸਾਲ ਹੋ ਗਏ, ਤਾਂ ਉਹ ਹੋ ਚੱਲਿਆ ਸੀ ਕੰਮ, ਡਿੱਗ ਚੱਲਿਆ ਸੀ ਬਾਈ ਮੈਂ, ਸਲਿੱਪਰ ਹੋ ਚੱਲਿਆ ਸੀ ਕੰਮ, ਪਰ ਚਲੋ ਬਚ ਗਿਆ। ਆਓ ਬਈ, ਉਹ ਸਾਹਮਣੇ ਪਾਰਕ ਆ ਤੇ ਆਪਾਂ ਆ ਗੰਦੀ ਜੀ ਬਰਫ਼ ਦੇ ਵਿੱਚ ਦੀ ਹੁੰਦੇ ਹੋਏ ਚਿੱਟੀ ਚਿੱਟੀ ਬਰਫ਼ ਤੋਂ ਤੁਰ ਕੇ ਸਾਹਮਣੇ ਪਾਰਕ 'ਚ ਜਾਵਾਂਗੇ। ਮੈਂ ਬਾਈ ਹੁਣ ਦੀਆਂ ਫੋਟੋਆਂ ਵਧੀਆ ਵਧੀਆ ਖਿੱਚ ਦਿੰਦਾ, ਬਾਈ ਹੁਣੀ ਖਿੱਚਦੇ ਨਹੀਂ ਮੇਰੀਆਂ ਯਾਰ ਸੋਹਣੀਆਂ ਫੋਟੋ। ਉਹ ਲੈ, ਚਲੋ ਅੱਗੇ ਜਾਂਦੇ ਹਾਂ। ਵੈਸੇ ਤਾਂ ਆਹ ਸਾਰਾ ਦੇਖਣ ਵਾਲੀ ਆ, ਦੇਖੋ ਥੋੜਾ ਜਿਹਾ ਜ਼ੂਮ ਕਰਾਂ ਨਾਲ ਸਨੋ ਦਿਖੂਗੀ, ਐਸਾ ਮਾਹੌਲ ਆ। ਇਹ ਅੱਖਾਂ ਨਾਲ ਤਾਂ ਦਿਖਦੀ ਆ, ਪਰ ਜਦੋਂ ਕੈਮਰੇ ਨੂੰ ਥੋੜਾ ਜ਼ੂਮ ਕਰਦੇ ਫਿਰ ਦਿਖਦੀ ਆ। ਉਹ ਕਿਉਂ ਨਹੀਂ ਜਾਣ ਸਕੇ ਕਿੰਨਾ ਪਿਆਰ ਸੀ ਨਾ ਉਹਦੇ। ਵਾਹ, ਸ਼ਾਂਤ, ਸਾਰੇ ਲੋਕ ਘਰਾਂ 'ਚ ਪਏ ਹੋਣਗੇ, ਕਈ ਜੋਬ 'ਚ ਬਿਜ਼ੀ ਹੋਣਗੇ, ਅਸੀਂ ਵਿਹਲੇ ਇੱਧਰ ਗੇੜੀਆਂ ਦੇਣ ਤੇ ਹੈ। ਬਹੁਤ ਸੋਹਣਾ এনवायरमेंਟ ਆ। ਵਾਹ ਜੀ ਵਾਹ, ਕਿਆ ਗੱਲਬਾਤ ਆ, ਜੰਨਤ ਜੀ ਫੀਲ ਹੁੰਦੀ ਆ। ਦੇਖੋ, ਇੱਕ ਤਾਂ ਇਹ ਪਤੰਦਰ ਛਤਰੀ ਪਿੱਛੇ ਪੈ ਗਿਆ, ਮੈਂ ਕਾਹਦੀ ਲੈ ਆਇਆ। ਫੋਟੋ ਸ਼ੂਟ ਹੋ ਰਿਹਾ ਜੀ। ਚਲੋ ਲੋ ਜੀ, ਉਹ ਮੇਰੀ ਛਤਰੀ ਖੋਹ ਕੇ ਲੈ ਗਏ ਪਤੰਦਰ। ਤੇ ਸਨੋ ਬਹੁਤ ਪੈ ਰਹੀ ਆ ਉੱਤੇ। ਆ ਦੇਖੋ, ਆ ਭਰ ਗਿਆ ਮੇਰੇ ਪਿੱਛੇ ਜਿਹੜਾ ਹੁੱਡੀ ਜੀ ਆ, ਹੁੱਡੀ ਹੁੱਡੀ 'ਚ ਵੀ ਉਹ ਸਨੋ ਪੈ ਗਈ ਕਾਫੀ। ਤੇ ਬਹੁਤ ਬਾਕਮਾਲ ਕੰਮ, ਕਿਆ ਮਾਹੌਲ ਆ। ਹੁਣ ਤੁਹਾਨੂੰ ਇੱਥੋਂ ਫਰੰਟ ਦਾ ਨਜ਼ਾਰਾ ਦਿਖਾਉਣਾ ਕੈਸਾ ਫੀਲ ਹੁੰਦਾ। ਆਹ ਦੇਖੋ, ਓ ਮਾਈ ਗਾਡ, ਉਹ ਦੇਖੋ ਜਿਹੜਾ ਕੱਲ ਬਰਫ਼ ਦਾ ਪਹਾੜ ਜਿਹਾ ਸੀਗਾ ਜਿੱਥੇ ਬੱਚੇ ਉਹ ਰੁੜਦੇ ਜਿਹੇ ਫਿਰਦੇ ਸੀ, ਉੱਤੋਂ ਜਮਾ ਚਿੱਟਾ ਚਿੱਟਾ ਹੋਇਆ ਪਿਆ। ਬਾਈ ਬਾਈ ਉਰੇ ਆਇਓ। ਹਾਂ ਦੇਖੋ ਯਾਰ, ਓ ਹੋ ਹੋ ਹੋ, ਠੰਡੀ ਬਰਫ਼ ਪੜ ਰਹੀ ਹੈ, ਜਲਦੀ ਜਲਦੀ ਜਾਏਂਗੇ ਘਰੇ। ਆਹ ਦੇਖੋ ਕਮਲੇ ਰਮਲੇ ਸਨੋ ਚ ਭੰਗੜੇ ਪਾਉਂਦੇ ਫਿਰਦੇ, ਦੁਬਾਰਾ ਪਾਓ। ਆ ਤੇਰੀ ਚੱਕ ਦੇ ਫੱਟੇ,
ਉਹ ਸਾਡੇ ਉੱਤੇ ਕੇਸ ਚੱਲਦਾ।
ਸਾਡੇ ਉੱਤੇ ਕੇਸ ਚੱਲਦਾ ਬਾਈ ਕਹਿੰਦਾ। ਆ ਇੱਥੇ ਰੱਖ।
ਬਈ ਸਨੋ ਸਾਹ ਲੈਨੇ ਨਾ, ਉੱਤੇ ਵੀ ਸਨੋ ਜਾਪਦੀ ਆ। ਪਤੰਦਰ ਮੈਨੂੰ ਤੰਗ ਹੀ ਕਰੀ ਜਾਂਦੇ, ਫੋਟੋਆਂ ਖਿੱਚ ਫੋਟੋਆਂ, ਆਏ ਮੂੰਹ ਤੇ ਸਨੋ ਪਈ ਜਾਂਦੀ ਆ। ਏ ਆ ਬੈਠ ਤਪਾ ਛੱਡਿਆ, ਫੋਟੋਆਂ ਨਹੀਂ ਖਿੱਚਣੀਆਂ ਆਪਾਂ। ਮੂਵੀ ਵਾਲੇ ਆ ਗਏ। ਹਾਂ ਓਕੇ, ਓਹੋ ਆ ਦੇਖੋ ਸਨੋ। ਚੱਲ ਵੀ ਚੱਲ ਚੱਲ ਚੱਲ, ਸਹੀ ਗੱਲ ਆ, ਹੋ ਗਏ ਬਰਫੋ ਬਰਫੀ। ਓਹੋ ਹੋ ਗਏ ਬਰਫ ਬਰਫੀ। ਇਹ ਬੰਦਾ ਕੱਲਾ ਸੀ, ਉਹ ਦੋ ਜਣੇ ਸੀ, ਭਾਰੀ ਪੈ ਗਏ। ਓਹੋ ਹੋ ਹੋ, ਗੱਲਬਾਤ ਐਂਡ।
ਇਹਨਾਂ ਨੇ ਦਸਤਾਨੇ ਪਾਏ ਹੋਏ ਆ ਬਾਬੇ।
ਹਾਂ ਉਹ ਬਈ ਆ ਆ ਫੜਿਓ, ਓਏ ਆ ਫੜਿਓ ਤੁਸੀਂ, ਵਲੌਗ ਮਾੜਾ ਜਿਹਾ ਬਣਾਓ ਕਰਾਂ, ਮੈਂ ਵੀ ਮੈਂ ਵੀ ਉੱਧਰ ਜਾ ਕੇ ਆਵਾਂ। ਆ ਫੜਿਓ। ਉਹ ਨਾ ਬਾਈ ਲਾਇਓ ਨਾ, ਆਏ ਨਾ ਹਿਲਾਓ ਯਾਰ। ਬਾਈ ਜਦੋਂ ਹੱਥ ਲਾਉਂਦੇ ਨਾ ਬਰਫ਼ ਨੂੰ ਬਹੁਤ ਯਾਰ, ਐ ਤਾਂ ਖਰਾਬ ਹੁੰਦੀ ਆ ਗੱਲ। ਉਹ ਸਾਡੇ ਕੱਚੀ ਯਾਰ ਵੀਡੀਓ ਦੀ।
ਹਮਰਾ ਕੋ ਵਿੱਚ ਲੈ ਲੈਣਾ।
ਚਲੋ ਬਈ ਹੁਣ ਕਾਫੀ ਖੱਪ ਹੋ ਗਈ ਸਨੋ ਪੈਂਦੀ ਚ, ਤੇ ਵਲੌਗ ਵੀ ਬਾਹਲਾ ਲੰਬਾ ਨਾ ਹੋ ਜੇ, ਕਿਉਂਕਿ ਹੋਰ ਤਾਂ ਕਿਤੇ ਅਸੀਂ ਜਾ ਨਹੀਂ ਰਹੇ। ਸਨੋ ਬਾਹਲੀ ਆ, ਬਾਹਲੀ ਜ਼ਿਆਦਾ ਆ, ਤੇ ਹੱਥ ਆਹ ਦੇਖੋ ਲਾਲ ਲਾਲ ਹੋ ਗਏ। ਤੇ ਹੁਣ ਚੱਲੀਏ, ਬਹੁਤ ਟਾਈਮ ਹੋ ਗਿਆ, ਬਹੁਤ ਜ਼ਿਆਦਾ ਹੀ। ਓ ਮਾਈ ਗॉड, ਗੱਲਬਾਤ ਐਂਡ ਆ ਇਹ ਮੌਸਮ। ਇਹ ਬਾਈ ਵਿੱਕੀ ਬਾਈ ਲੁਧਿਆਣੇ ਤੋਂ ਬਹੁਤ ਸੋਹਣਾ ਤਬਲਾ ਪਲੇ ਕਰਦੇ ਆ।
ਭੁਆਰਤੀ ਵੇ ਭੁਆਰਤੀ।
ਚਲੋ ਚੱਲੀਏ, ਠੀਕ ਆ ਬਾਈ, ਹੁਣ ਅਸੀਂ ਜਾਂਦੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ। ਜੇ ਕਿਤੇ ਇੱਥੇ ਜ਼ਿਆਦਾ ਰੌਣਕ ਹੋਈ ਦਿਨੇ ਫਿਰ ਦਿਖਾਵਾਂਗੇ ਇੱਥੇ।
ਸਾਉਣ ਦੇ ਛਰਾਟਿਆਂ ਚ ਭਿੱਜ ਗਈ ਵੇ ਮੈਨੂੰ ਛਤਰੀ ਤੇ ਲਪਾਲਾ।
ਹੁਣ ਤਾਂ ਸਨੋ ਪੈਂਦੀ ਹੈ, ਕੋਈ ਨਹੀਂ ਆ ਰਿਹਾ, ਨਾ ਬੱਚੇ ਨਾ ਹੋਰ। ਜਦੋਂ ਇਹ ਹਟ ਗਈ ਸ਼ਾਮ ਜਿਹੇ ਨੂੰ ਫਿਰ ਬਹੁਤ ਜਣੇ ਆਉਣਗੇ, ਫੇਰ ਘੁੰਮਣ ਆਵਾਂਗੇ। ਬਾਏ ਕਹਿ ਦੋ।
ਕਹਿਣਾ ਮਾੜਾ ਜਿਹਾ।
ਬਾਈ ਕਹਿੰਦੇ ਵਲੌਗ ਬਣਾਓ ਲਾਸਟ ਤੇ, ਮੈਂ ਕੁਝ ਕਹਿਣਾ ਚਾਹੁੰਦਾ ਸੰਗਤ ਨੂੰ, ਆਮ ਸੰਗਤ ਨੂੰ, ਦੱਸੋ ਜੀ।
ਸੰਗਤ ਨੂੰ ਇਹੀ ਬੇਨਤੀ ਹੈ ਕਿ ਠੰਡ 'ਚ ਮਰ ਕੇ, ਪਾਲੇ ਮਰ ਕੇ, ਹੱਥ ਸੁੰਨ ਪੈਰ ਕਰਾ ਕੇ ਅਸੀਂ ਵਾਪਸ ਆਪਣੇ ਘਰ ਨੂੰ ਜਾਂਦੇ ਹੋਏ।
ਹਾਂ, ਇੰਨੀ ਅਸੀਂ ਦੀ ਮਿਹਨਤ ਨਾਲ ਇਹ ਵਲੌਗ ਤਿਆਰ ਕੀਤਾ, ਸਾਰੇ ਜਣੇ ਸ਼ੇਅਰ ਲਾਈਕ ਕਮੈਂਟ ਜ਼ਰੂਰ ਕਰਿਓ, ਹਨਾ।
ਮਸੱਕਤ ਹੁੰਦੀ ਆ ਮਸੱਕਤ।
ਹਾਂ ਵੀ ਇੰਨੀ ਆਹ ਦੇਖੋ ਨਿੱਕੇ ਹੁੰਦੇ ਕਰਦੇ ਹੁੰਦੇ ਸੀ, ਤੇ
ਮੇਰਾ ਤਾਂ ਪਤਾ ਨਹੀਂ ਕਿੱਥੇ ਰਹਿ।
ਬਹੁਤ ਔਖੇ ਹੋ ਕੇ ਇਹ ਬਣਾਇਆ, ਤੇ ਸਾਰੇ ਜਣੇ ਜ਼ਰੂਰ ਸ਼ੇਅਰ ਕਰੋ। ਸ਼ੇਅਰ ਤਾਂ ਕਾਹਨੂੰ, ਆਪਦਾ ਆਪਦਾ ਪਰਸਨਲ ਲਾਈਕ ਕਮੈਂਟ ਜ਼ਰੂਰ ਕਰਿਓ ਵੀ ਕਿਵੇਂ ਦਾ ਲੱਗਿਆ ਤੁਹਾਨੂੰ ਕਿ ਨਹੀਂ।
ਵਾਹ।
ਹਾਂ ਬੈ ਹੈਲੋ।
ਜਾ ਕੇ ਹੁਣ ਅਸੀਂ ਦੁੱਧ ਪੀਵਾਂਗੇ ਬਦਾਮਾਂ ਵਾਲਾ। ਬਹੁਤ ਠੰਡ ਲੱਗੀ ਜੀ ਬੰਦਿਆਂ ਨੂੰ।
ਓ ਹੱਥ ਕੰਬਣ ਲੱਗ ਗਏ ਬਈ ਮੇਰੇ ਤਾਂ, ਸੁੰਨ ਹੋ ਗਏ ਹੱਥ, ਸੁੰਨ ਹੋ ਗਏ ਹੱਥ।
ਉਹ ਜਿਹੜਾ ਨਗਰ ਬਣਦਾ।
ਚਲੋ ਜੀ।